ਇਹ ਵੀ ਕਿਸਾਨ ਦਾ ਤਾਂ ਇੱਕ ਵਿਚਾਰੇ ਨੂੰ ਮੋਹਰਾ ਬਣਾਇਆ ਜਾਂਦਾ। ਸੱਭ ਤੋਂ ਵੱਧ ਕੁਦਰਤ ਨੂੰ ਪਿਆਰ ਕਰੋ, ਉਸ ਪਰਮਾਤਮਾ ਨੂੰ ਪਿਆਰ ਕਰੋ। ਸਾਡੇ ਬਰਨਾਲਾ ਦਾ ਡੀਸੀ ਸਾਹਿਬ ਤੇ ਸਾਡੇ ਮਾਨਸਾ ਦੇ ਤੇ ਸੰਗਰੂਰ ਦੇ ਡੀਸੀ ਸਾਹਿਬ, ਸਾਰਾ ਹੀ ਐਸਐਸਪੀ, ਸਾਰਾ ਹੀ ਪ੍ਰਸ਼ਾਸਨ ਜਿਹੜਾ ਪੰਜਾਬ ਦਾ ਇਸ ਸਮੇਂ ਖੇਤਾਂ ਦੇ ਵਿੱਚ ਭੱਜਿਆ ਫਿਰਦਾ ਕਿ ਕਿਸਾਨ ਨੇ ਵਾਤਾਵਰਨ ਬਹੁਤ ਵੱਡੀ ਪੱਧਰ ਤੇ ਤਬਾਹ ਕਰਤਾ। ਮੈਂ ਕਹਿਣਾ ਜੇ ਤੁਸੀਂ ਸਨਮਾਨ ਹੀ ਕਰਨਾ, ਸੱਭ ਤੋਂ ਪਹਿਲਾਂ ਮੈਨੂੰ ਸਨਮਾਨ ਕਰੋ ਕਿ ਭਾਨੇ ਨੇ ਕਿੰਨਾ ਸੋਹਣਾ ਜੰਗਲ ਜਿਹੜਾ ਤਿਆਰ ਕਰਿਆ, ਮੇਰੇ ਉੱਪਰ ਹੀ ਝੂਠੇ ਪਰਚੇ ਪਾ ਦਿੰਦੇ ਨੇਗੇ। ਇਹਨਾਂ ਨੇ ਕਿਤੇ ਨੌਜਵਾਨ ਦੀ ਅੱਜ ਤੱਕ ਸੋਚ ਸਮਝੀ ਨਹੀਂ ਗੀ। ਆਹ ਜੰਗਲ ਜਿਹੜਾ ਇੰਨਾ ਸੋਹਣਾ ਤਿਆਰ ਕਰਿਆ ਵੀ Bhaanasidhu ਕਰਨਾ ਕੀ ਚਾਹੁੰਦਾ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਚੀਜ਼ ਚਾਹੀਦੀ ਆ ਵੀ ਆਹ ਦੇਖ ਵੀ ਭਾਨਾ ਕਿਹੋ ਜਿਹੇ ਕੰਮ ਕਰ ਰਿਹਾ। ਮੈਂ ਲੋਕਾਂ ਦੀ ਗੱਲ, ਲੋਕਾਂ ਦੀ ਆਵਾਜ਼ ਕਰਦਾ। ਮੈਂ ਰੋਜ਼ ਹੀ ਤਰੀਕਾਂ ਦੇ ਉੱਪਰ ਹੁੰਦਾ, ਮੇਰੇ ਤੇ ਉੱਪਰ ਇੰਨੇ ਝੂਠੇ ਪਰਚੇ ਪਾਏ ਪਏ ਨੇਗੇ। ਇਸ ਕਰਕੇ ਮੇਰੀ ਸਾਰੇ ਹੀ ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਮੇਰੇ ਵੀਰੋ, ਮੇਰੇ ਭਰਾਵੋ, ਜਿਹੜੇ ਕਿ ਪਰਾਲੀਆਂ ਨੂੰ ਅੱਗ ਲਾਏ ਬਿਨਾਂ ਜਿਹਨਾਂ ਦਾ ਸਰਦਾ, ਉਹ ਪਰਾਲੀਆਂ ਨੂੰ ਅੱਗ ਨਾ ਲਾਉਣ। ਕਿਉਂਕਿ ਦੇਖੋ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਤਿੰਨ ਚੀਜ਼ਾਂ ਨੂੰ ਮਹੱਤਤਾ ਦਿੱਤੀ ਆ: ਪਾਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ। ਇਸ ਕਰਕੇ ਮੈਂ ਇੱਕ ਪਿੱਛੇ ਪਿੰਡ ਦੇ ਵਿੱਚ ਬਾਗ ਲਾਇਆ ਆ। ਬਾਗ ਦੇ ਵਿੱਚ ਮੈਂ ਸਾਰੇ ਭਰਾਵਾਂ ਨੂੰ ਕਿਹਾ ਵੀ ਜਿੰਨੇ ਮਰਜ਼ੀ ਅਮਰੂਦ ਤੋੜੋ, ਖਾਓ, ਪਰ ਘਰੇ ਝੋਲੇ ਭਰ ਕੇ ਨਾ ਲੈ ਕੇ ਜਾਓ। ਇੱਕ ਮੈਂ ਬਾਗ ਬਣਾਤਾ, ਇੱਕ ਆਹ ਜੰਗਲ ਬਣ ਗਿਆ। ਆਉਣ ਵਾਲੇ ਗਰਮੀਆਂ ਦੇ ਵਿੱਚ ਹੋਰ ਜਿਹੜਾ ਰਕਬਾ ਦਰਖਤਾਂ ਹੇਠ ਲੈ ਕੇ ਆਵਾਂਗੇ। ਪੰਜ ਦਰਖਤ ਹਰੇਕ ਬੰਦਾ ਇੱਕ ਕਿੱਲੇ ਮਗਰ ਦਰਖਤਾਂ ਨੂੰ ਲਾਵੇ। ਹੁਣ ਜਿਹੜੀ ਗੱਲ ਆ ਵੀ ਕਿਸਾਨ ਦੇ ਸਿਰ ਤੇ ਹੀ ਸਾਰਾ ਜਿਹੜਾ ਵਾਤਾਵਰਨ ਦਾ ਭਾਂਡਾ ਭੰਨ ਦਿੱਤਾ ਜਾਂਦਾ। ਕਿਸਾਨ 100 ਦੇ ਵਿੱਚੋਂ 5% ਜਿਹੜਾ ਵਾਤਾਵਰਨ ਤਬਾਹ ਕਰਦਾ, 95% ਵੱਡੀਆਂ ਫੈਕਟਰੀਆਂ, ਵੱਡੀਆਂ ਇੰਡਸਟਰੀਆਂ ਜਿਹੜਾ ਕਿ ਪਾਣੀ ਵਿੱਚ ਤਬਾਹ ਕਰੀ ਜਾਂਦੀਆਂ ਨੇਗੀਆਂ। ਲੁਧਿਆਣੇ ਦੀ ਗੱਲ ਕਰ ਲਓ, ਕਿੱਡਾ ਵੱਡਾ ਨਾਲਾ ਜਿਹੜਾ ਕਿ ਜ਼ਹਿਰਾਂ ਦਾ ਪੂਰੇ ਪੰਜਾਬ ਦੇ ਵਿੱਚ ਉਹ ਭੇਜ ਰਹੇ ਨੇ ਉੱਥੋਂ ਕੱਢ ਕੇ। ਇਹ ਵੀ ਕਿਸਾਨ ਦਾ ਤਾਂ ਇੱਕ ਵਿਚਾਰੇ ਨੂੰ ਮੋਹਰਾ ਬਣਾਇਆ ਜਾਂਦਾ। ਇਸ ਕਰਕੇ ਜਿਨ੍ਹਾਂ ਦੀ ਜਿਹੜੀ ਪੋਲੂਸ਼ਨ ਬੋਰਡ ਆ, ਜਿਹੜੀਆਂ ਇੱਕ ਵੀ ਸ਼ਰਤਾਂ ਉਹਨਾਂ ਦੀਆਂ ਫੈਕਟਰੀਆਂ, ਇੰਡਸਟਰੀਆਂ ਨਹੀਂ ਪੂਰੀਆਂ ਕਰਦੀਆਂ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਗੀ। ਕਿਸਾਨ ਨੂੰ ਬਦਨਾਮ ਨਾ ਕੀਤਾ ਜਾਵੇ। ਪਰ ਫਿਰ ਵੀ ਮੈਂ ਸਾਡੇ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਵੀ ਭਰਾਵੋ, ਜਿਨ੍ਹਾਂ ਦਾ ਸਰਦਾ ਉਹ ਜ਼ਰੂਰ ਸਾਰਿਓ। ਆਹ ਦੇਖੋ ਕਿੰਨੀ ਸੋਹਣੇ ਇੱਥੇ ਹਰ ਇੱਕ ਪ੍ਰਕਾਰ ਦਾ ਪੰਛੀ, ਹਰ ਇੱਕ ਪ੍ਰਕਾਰ ਦਾ ਇੱਥੇ ਕੀੜਾ, ਇੱਥੇ ਕੀੜੇ ਤੋਂ ਲੈ ਕੇ ਹਰ ਤਰ੍ਹਾਂ ਦੇ ਪੰਛੀਆਂ ਦੇ ਸਾਰਿਆਂ ਦੇ ਆਲ੍ਹਣੇ ਨੇਗੇ। ਤੁਹਾਨੂੰ ਸਾਰਾ ਮੈਂ ਜੰਗਲ ਦਿਖਾ ਦਿੰਦਾ। ਵੀ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਵਾਤਾਵਰਨ ਸੱਭ ਤੋਂ ਵੱਡੀ ਚੀਜ਼ ਹੈ। 5-6 ਏਕੜ ਆਪਾਂ ਤਿਆਰ ਕਰਿਆ। ਮੈਂ ਆਹ ਜਿਹੜੀ ਕਾਹੀ ਆ ਜਿਹੜੀ, ਇਹਨੂੰ ਵੱਢਦਾ ਨਹੀਂਗਾ। ਕਿਉਂ ਨਹੀਂ ਵੱਢਦਾ? ਆਹ ਜਿਹੜੀ ਥੱਲੇ ਇਹਨੂੰ ਖੜੀ ਆ, ਇਹ ਸਾਰਾ ਜਿਹੜਾ ਕੀੜਿਆਂ ਦਾ ਅਨਾਜ ਆ ਇਹ ਥੱਲੇ ਸਾਰਾ। ਇਹਦੇ ਵਿੱਚ ਕੋਈ ਰੂਟਾਵੀਟਰ ਨਹੀਂ, ਨੈਚੁਰਲੀ ਕੁਝ ਨਹੀਂ ਇਹਨੂੰ ਖਰਾਬ ਕਰ ਰਹੇ। ਇਹ ਬਹੁਤ ਲੰਮੇ ਸਮੇਂ ਦੀ ਮਿਹਨਤ ਆ। ਅੱਜ ਗੁਰੂ ਸਾਹਿਬ ਜਿਹੜਾ ਕਿ ਇਸ ਨੂੰ ਭਾਗ ਲੱਗੇ ਨੇਗੇ ਤੇ ਕਰੇਲੇ, ਚਿੱਬੜ, ਸਾਰੇ ਤਰ੍ਹਾਂ ਦਾ, ਸਾਰੇ ਤਰ੍ਹਾਂ ਦੇ ਇੱਥੇ ਟਿੱਬੇ ਦੇ ਉੱਪਰ ਦਰਖਤ ਨੇਗੇ। ਇਹ ਮਹਾਰਾਜ ਨੇ ਕਿਰਪਾ ਕੀਤੀ ਆ। ਆਓ ਕੁਦਰਤ ਨੂੰ ਬਚਾਈਏ, ਵਾਤਾਵਰਨ ਨੂੰ ਬਚਾਈਏ। ਤੇ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ, ਦੇਖੋ ਬੰਦੇ ਨੇ ਮਰ ਜਾਣਾ, ਬੰਦੇ ਦੀ ਮੌਤ ਹੋਣੀ ਆ। ਮੈਨੂੰ ਪਤਾ ਕਿ ਮੇਰੀ ਮੌਤ ਆਉਣੀ ਆ। ਸੱਭ ਤੋਂ ਵੱਡੀ ਮੌਤ ਤੋਂ ਬਾਅਦ ਤੁਹਾਡਾ ਕਰਮ, ਜੋ ਤੁਸੀਂ ਕਰਮ ਕਰਕੇ ਜਾਓਗੇ ਉਹ ਤੁਹਾਡੇ ਨਾਲ ਜਾਣਾ, ਜਾਂ ਪਰਮਾਤਮਾ ਦਾ ਜਪਿਆ ਨਾਮ ਨਾਲ ਜਾਣਾ। ਤੁਹਾਡੇ ਦੋ ਚੀਜ਼ਾਂ ਨਾਲ ਜਾਣਗੀਆਂ। ਮਰਨ ਤੋਂ ਬਾਅਦ ਵੀ ਇੱਥੇ ਪਸ਼ੂ ਪੰਛੀ ਯਾਦ ਕਰਨਗੇ ਵੀ ਇਹ ਕਿਹੜੇ ਨੇ ਬੰਦੇ ਨੇ ਇਹ ਦਰਖਤ ਲਾਏ ਸੀਗੇ।
ਕਿਹੜੇ ਨੇ ਦਰਖਤ ਲਾਏ ਸੀ, ਕਿੰਨਾ ਸੋਹਣਾ ਚੱਲਿਆ। ਇਸ ਕਰਕੇ ਮਰਨ ਤੋਂ ਬਾਅਦ ਅਜਿਹੀ ਛਵੀ ਛੱਡ ਕੇ ਜਾਓ, ਇਹ ਸਭ ਤੋਂ ਵੱਡੀ ਇਹ ਜ਼ਿੰਦਗੀ ਦੇ ਵਿੱਚ ਚੀਜ਼ ਯਾਦ ਰਹਿਣੀ ਆ, ਜਿਹੜੀ ਕਿ ਕੁਦਰਤ। ਸਭ ਤੋਂ ਵੱਧ ਕੁਦਰਤ ਨੂੰ ਪਿਆਰ ਕਰੋ, ਉਸ ਪ੍ਰਮਾਤਮਾ ਨੂੰ ਪਿਆਰ ਕਰੋ। ਪ੍ਰਮਾਤਮਾ ਹੀ ਕੁਦਰਤ ਹੈ ਤੇ ਤੁਹਾਡੇ ਕਰਮ ਹੀ ਕੁਦਰਤ ਹੈ। ਪੈਸੇ ਬਣਾ ਕੇ ਜਾਓ, ਕੱਲਾ ਕਰਕੇ ਕੱਲਾ ਦਰਖਤ ਵੱਢ ਵੱਢ ਕੇ। ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਜਾਂ ਇੰਡਸਟਰੀਅਲ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਬੇਨਤੀ ਆ ਵੀ ਤੁਸੀਂ ਭਰਾਵੋ, ਇਹ ਕੁਦਰਤ ਵੱਲ ਬਹੁਤ ਧਿਆਨ ਦਿਓ, ਇਹੀ ਸਭ ਤੋਂ ਵੱਡੀ ਚੀਜ਼ ਆ। ਧੰਨਵਾਦ, ਜਿਉਂਦੇ ਵਸਦੇ ਰਹੋ।